ਬਰਨਾਲਾ 'ਚ ਕਾਰੋਬਾਰੀ ਤੋਂ 50 ਲੱਖ ਦੀ ਫਿਰੌਤੀ ਮੰਗਣ ਵਾਲੇ ਆਏ ਅੜਿੱਕੇ, ਪੁਲਿਸ ਨੇ ਟਰੈਪ ਲਗਾ ਕੇ ਕੀਤੇ ਕਾਬੂ। ਬੀਜੇਪੀ ਨਾਲ ਗੱਠਜੋੜ ਕਰਨ ਲਈ ਸੁਖਬੀਰ ਬਾਦਲ ਨੇ ਪੀਐਮ ਮੋਦੀ ਦੀਆਂ ਕੀਤੀਆਂ ਸੀ ਮਿੰਨਤਾਂ, ਸੁਖਬੀਰ ਬਾਦਲ ਉੱਤੇ ਚੰਦੂਮਾਜਰਾ ਦਾ ਤਿੱਖਾ ਹਮਲਾ। ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਬੋਲੇ, ਸਰਕਾਰੀ ਅਤੇ ਪ੍ਰਾਈਵੇਟ ਬੱਸਾਂ 'ਚ ਸਵਾਰੀਆਂ ਦੀ ਖੱਜਲ ਖੁਆਰੀ ਤੁਰੰਤ ਬੰਦ ਹੋਵੇ। ਲੁਧਿਆਣਾ ਵਿੱਚ ਪੰਜਾਬ 'ਚ ਤੇਜ਼ ਮੀਂਹ ਨੇ ਕਰ ਦਿੱਤਾ ਬੁਰਾ ਹਾਲ, ਪਾਣੀ 'ਚ ਡੁੱਬ ਗਈਆਂ ਸੜਕਾਂ, ਬੱਸ ਅੰਦਰੋਂ ਸਵਾਰੀ ਨੇ ਬਣਾਈ ਵੀਡੀਓ। ਲੁਧਿਆਣਾ ਦੇ ਨੌਜਵਾਨ ਦੀ ਕੈਨੇਡਾ 'ਚ ਹੋਈ ਮੌਤ, 10 ਮਹੀਨੇ ਪਹਿਲਾਂ ਪੜ੍ਹਾਈ ਲਈ ਕੈਨੇਡਾ ਗਿਆ ਸੀ ਚਰਨਜੀਤ ਸਿੰਘ, ਕਈ ਦਿਨਾਂ ਤੋਂ ਸੀ ਲਾਪਤਾ। ਮਾਂ ਦਾ ਦੋਸ਼, ਕੁਝ ਮੁੰਡੇ ਅਤੇ ਇੱਕ ਕੁੜੀ ਕਰ ਰਹੀ ਸੀ ਪਰੇਸ਼ਾਨ। ਮੋਹਾਲੀ 'ਚ ਦਿਨ ਦਿਹਾੜੇ ਲੁੱਟ ਲਿਆ ਸੁਨਿਆਰਾ, ਐਕਟਿਵਾ ਉੱਤੇ ਆਏ ਲੁਟੇਰੇ ਮਿੰਟਾਂ 'ਚ ਲੁੱਟ ਲੈ ਗਏ 20 ਤੋਲੇ ਸੋਨਾ। ਅੰਮ੍ਰਿਤਸਰ 'ਚ ਜ਼ਮੀਨੀ ਵਿਵਾਦ 'ਚ ਚੱਲੀਆਂ ਗੋਲੀਆਂ, ਦੋ ਵਿਅਕਤੀਆਂ ਦੀ ਗਈ ਜਾਨ, ਮੌਕੇ ਉੱਤੇ ਪਹੁੰਚੀ ਪੁਲਿਸ। ਫੁੱਟ ਨਹੀਂ ਪਈ, ਖਤਮ ਹੀ ਹੋ ਗਿਆ ਅਕਾਲੀ ਦਲ, ਦਿੱਲੀ ਪੁੱਜੇ ਰਾਜਾ ਵੜਿੰਗ ਨੇ ਸਾਧਿਆ ਤਿੱਖਾ ਨਿਸ਼ਾਨਾ, ਕਹਿੰਦੇ ਸੰਸਦ ਵਿੱਚ ਚੁੱਕਾਂਗੇ ਲੁਧਿਆਣਾ, ਪੰਜਾਬ ਅਤੇ ਦੇਸ਼ ਦੇ ਮੁੱਦੇ। ਮੋਹਾਲੀ 'ਚ ਕੈਮਰਿਆਂ ਰਾਹੀਂ ਕੱਟੇ ਜਾਣਗੇ ਚਲਾਨ। ਨੀਟ ਪੇਪਰ ਲੀਕ ਮਾਮਲਾ, ਯੂਥ ਕਾਂਗਰਸ ਵੱਲੋਂ ਦਿੱਲੀ 'ਚ ਵੱਡਾ ਰੋਸ ਪ੍ਰਦਰਸ਼ਨ, ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼, ਪੁਲਿਸ ਨੇ ਕੀਤਾ ਲਾਠੀਚਾਰਜ, ਪ੍ਰਦਰਸ਼ਨ 'ਚ ਲੁਧਿਆਣਾ ਤੋਂ ਐਮਪੀ ਰਾਜਾ ਵੜਿੰਗ ਵੀ ਹੋਏ ਸ਼ਾਮਲ।